ਤੇ ਹੁਣ ਕੀ ਗਾਈਏ ਆਪਾਂ ਦੱਸੋ? ਥੋੜਾ ਟਾਈਮ ਮੈਂ ਜਾਣਾ ਹੈ। ਚਾਰ ਕੁ ਵਜੇ ਨੂੰ ਕਿਹਨੇ ਕਿਹਨੇ ਸੁਣਿਆ ਆ? ਮੜੇ ਦਿਖਦਾ ਨਹੀਂ ਯਾਰ ਮੈਂ ਇਹਨਾਂ ਨੂੰ। ਚਾਰ ਕੁ ਵਜੇ ਨੂੰ ਕਿਹਨੇ ਕਿਹਨੇ ਸੁਣਿਆ? ਬਸ ਥੋੜੇ ਹੀ ਕੰਮ ਗਏ। ਕਹਿੰਦਾ
ਪਹਿਲਾ ਬਟਨ ਆਪਣਾ, ਦੂਜਾ ਇਹਨਾਂ ਦਾ। ਬਥੇਰੀਆਂ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਪਾਤੀਆਂ, ਬਰਨਾਲੇ ਵਾਲੇ ਐਤਕੀ ਨਾ ਬਦਲ ਜਿਓ। ਚੰਗਾ ਤੀਆਂ ਸਿੰਜਾਂ ਮੇਲੇ ਦੁਬਾਰੇ ਲੱਗਣ ਲਾ ਦੂੰ, ਮੇਰੇ ਤੇ ਭਰੋਸਾ ਰੱਖੋ। ਮੈਂ ਸੋਡਾ ਸੋਡਾ ਮੈਂ ਲੋਕ ਸਭਾ ਚ।
ਕਹਿੰਦਾ ਮੈਂ ਬੁਢਲਾਡੇ ਪਟਵਾਰੀ ਲੱਗਿਆ ਹੋਇਆ। ਕਹਿੰਦੀ ਤੂੰ ਕਿਤੇ ਕੀ ਬਣ ਜਾਣਾ, ਕਿਤੇ ਕੀ ਬਣ ਜਾ। ਮੈਂ ਚੁੱਪ ਕਰਕੇ ਬਹਿ ਜਾ। ਮੈਂ ਭਾਵੇਂ ਡੀਸੀ ਲੱਗਾ ਯਾਰ, ਤੈਨੂੰ ਕੀ? ਕਹਿੰਦਾ ਆ ਗਏ ਸੱਤ ਦਿਨ ਇੱਥੇ ਹੀ ਰਹਾਂਗੇ ਬਰਨਾਲੇ ਟੂਰਨਾਮੈਂਟ ਤੇ। ਚਲੋ ਬਈ, thank you. ਨਾ ਟਕਿਆ ਵਾਲੀ ਵੀਡੀਓ ਕਿਹਨੇ ਕਿਹਨੇ ਦੇਖੀ ਆ?